ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ। YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਵਾਰ-ਵਾਰ ਸਵਾਗਤ ਆ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਵਾੜਾ ਭਾਈਕੇ ਵਿੱਚ। ਵਾੜਾ ਭਾਈਕਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ ਬਾਈ ਧਰਮਾ ਲੋਹਾਰ। ਬਾਈ ਧਰਮੇ ਦੇ ਕੋਲੇ ਆਪਾਂ ਮੌਜੂਦ ਆ। ਵਪਾਰ ਦਾ ਬਾਈ ਦਾ ਵੈਸੇ ਕੰਮ ਆ ਮਿੱਤਰੋ, ਪਰ ਅੱਜ ਤੁਹਾਨੂੰ ਕੱਟੇ ਮੈਂ ਦੋ ਵਿਖਾਉਣੇ ਆ, ਹੈ ਤਿੰਨ ਕੱਟੇ ਸੀਗੇ, ਇਹ ਇੱਕੋ ਘਰੋਂ ਆਏ। ਚੋਹਲਾ ਸਾਹਿਬ ਦੀ ਇਹ ਲਾਈਨ ਆ ਮਿੱਤਰੋ, ਪਿੰਡ ਚੋਹਲਾ ਸਾਹਿਬ ਤੋਂ ਇਹ ਕੱਟੇ ਤਿੰਨੇ ਚੱਲੇ ਸੀ। ਇਹ ਕੱਟੇ ਆ ਜਿਹੜੇ ਮਿੱਤਰੋ, ਰਿਕਾਰਡ ਹਰ ਪੱਖ ਤੋਂ, ਡਿਟੇਲ ਹਰ ਪੱਖ ਤੋਂ ਇਹਨਾਂ ਦਾ ਮੰਨ ਲਓ ਜਿਹੜਾ ਬਾਇਓ ਡਾਟਾ ਤੁਹਾਨੂੰ ਮੈਂ ਦੱਸਣਾ ਚਾਹੂੰਗਾ, ਕਿਉਂਕਿ ਤੁਸੀਂ ਚੀਜ਼ ਖਰੀਦਣ ਤੋਂ ਪਹਿਲਾਂ ਇਹ ਗੱਲ ਨੋਟ ਜ਼ਰੂਰ ਕਰ ਲਿਆ ਜੇ ਵੀ ਤੁਹਾਨੂੰ ਰਿਕਾਰਡ ਜਿਹੜਾ ਮਿਲ ਰਿਹਾ ਉਹਦੇ ਬਾਰੇ ਤੁਸੀਂ ਜਾਣਨਾ। ਕਿਉਂ ਜਾਣਨਾ? ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਆ, ਅੱਜ ਤੁਸੀਂ ਇੱਕ ਚੀਜ਼ ਖਰੀਦਣ ਲੱਗੇ ਆ, ਚੰਗੀ ਕੀਮਤ ਦੇ ਪੈਸੇ ਲਾਉਣ ਲੱਗੇ ਆ, ਤੇ ਤੁਹਾਨੂੰ ਉਹਦਾ ਰਿਕਾਰਡ ਲੈਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਕੱਲ੍ਹ ਨੂੰ ਤੁਸੀਂ ਵੀ ਅੱਗੇ ਉਹ ਚੀਜ਼ਾਂ ਪੈਦਾ ਕਰਨੀਆਂ ਵਾ। ਅੱਜ ਆਪਾਂ ਦੋ ਕੱਟੇ ਵਿਖਾਵਾਂਗੇ। ਇੱਕ ਕੱਟਾ ਇਹਨਾਂ ਦੇ ਵਿੱਚੋਂ ਜਿੱਥੋਂ ਖਰੀਦਿਆ ਸੀ ਵੀਰ ਹੋਣਾਂ ਨੇ, ਤਿੰਨੇ ਕੱਟੇ ਉੱਥੇ ਹੀ ਵਿਕ ਗਿਆ ਸੀ। ਦੋ ਕੱਟੇ ਇਸ ਟਾਈਮ ਆਪਣੇ ਕੋਲੇ ਮੌਜੂਦ ਆ ਜਿਹੜੇ ਇਹਨਾਂ ਦੀ, ਕਿਉਂਕਿ ਵੀਰ ਹੋਣਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਥੋੜ੍ਹੀ ਜਿਹੀ ਦਿੱਕਤ ਆ, ਲਿਖਤੀ ਰੂਪ ਦੇ ਵਿੱਚ ਰਿਕਾਰਡ ਮਿਲਿਆ ਹੋਇਆ। ਉਹ ਰਿਕਾਰਡ ਮੈਂ ਤੁਹਾਨੂੰ ਬੋਲ ਕੇ ਦੱਸੂਗਾ ਮਿੱਤਰੋ, ਧਿਆਨ ਦੇ ਨਾਲ ਸੁਣ ਲਿਓ। ਵੱਡਾ ਕੱਟਾ ਜਿਹੜਾ ਤੇ ਵੀ ਧਰਮੇ ਹੱਥ ਲਾ ਦੀਂ ਕੱਟੇ ਵੱਡੇ ਤੇ ਜਾ ਕੇ ਕੇਰਾਂ ਦੀ। ਆਹ ਵੱਡਾ ਕੱਟਾ ਜਿਹੜਾ ਮਿੱਤਰੋ ਤੁਸੀਂ ਦੇਖ ਸਕਦੇ ਆ।
ਹਾਂਜੀ।
ਇਹਦੇ ਬਾਰੇ ਦੱਸਣ ਲੱਗਾ ਵਾਂ ਮੈਂ। ਇਹ ਜਿਹੜਾ ਕੱਟਾ ਮਿੱਤਰੋ ਵੱਡੇ ਬੁੱਲ ਦਾ, ਜਿਹੜਾ ਬੁੱਲ ਬਾਈ ਰਸਾਲ ਸਿੰਘ ਦਿਓਲ ਦੇ ਕੋਲੇ ਡਾਇਮੰਡ ਜਿਹੜੀ ਮੱਝ ਆ, ਉਹ ਡਾਇਮੰਡ ਮੱਝ ਦਾ ਬੱਚਾ ਸੀ ਤੇ ਉਹ ਬੱਚਾ ਵਿਕ ਕੇ ਚੋਹਲਾ ਸਾਹਿਬ ਗਿਆ ਸੀ। ਚੋਹਲਾ ਸਾਹਿਬ ਦੇ ਵਿੱਚੋਂ ਉਹ ਬੱਚੇ, ਉਸ ਕੱਟੇ ਨੇ ਜਿਹੜੀ ਬਰੀਡਿੰਗ ਪੈਦਾ ਕੀਤੀ, ਉਸ ਦਾ ਗਾਂਹ ਇਹ ਬੱਚਾ, ਕਹਿਣ ਤੋਂ ਭਾਵ ਆ ਲਾਈਨ ਆ ਜਿਹੜੀ ਉਹ ਡਾਇਮੰਡ ਵਾਲੀ ਆ ਗਈ ਤੇ ਲਾਈਨ ਦੇ ਵਿੱਚੋਂ ਜਿਹੜੀ ਗਾਂਹ ਲਾਈਨ ਬਣੀ ਹੋਈ ਆ, ਉਹ ਮਿੱਤਰੋ ਬਾਈ ਰਸਾਲ ਦੇ ਕੋਲੇ ਜਿਹੜੀ ਡਾਇਮੰਡ ਮੱਝ ਸੀਗੀ, ਉਹਦੀ ਲਾਈਨ ਆ। ਕਰਮਾਂ ਵਾਲੀ ਦੀ ਫਸਟ ਮੈਨ ਸੀ, ਬਹੁਤ ਚੰਗਾ ਰਿਕਾਰਡ, 26 ਕਿਲੋ 210 ਗ੍ਰਾਮ ਦਾ ਉਹਦਾ ਪੀਕ ਲੈਵਲ ਦਾ ਰਿਕਾਰਡ ਸੀਗਾ ਜਿਹੜਾ, ਉਹ ਲਾਈਨ ਦੇ ਵਿੱਚੋਂ ਇਹ ਬੱਚਾ ਆ ਗਿਆ। ਤੇ ਬਾਕੀ ਇੱਕ ਗੱਲ ਹੋਰ ਆ ਵੀ ਮੈਂ ਦੱਸ ਦੇਣਾ, ਇਹਦੀ ਮਾਂ ਦਾ ਦੁੱਧ ਜਿਹੜਾ ਘਰ ਦੀ ਚਵਾਈ, ਕਿਉਂਕਿ ਉਹ ਬਾਈ ਦੇ ਕੋਲੇ ਬਹੁਤ ਚੰਗੀਆਂ ਮਹੀਆਂ। ਜੇ ਮੈਂ ਤੁਹਾਨੂੰ ਰਿਕਾਰਡ ਦਾ, ਘਰ ਦਾ ਐਡਰੈਸ ਦੱਸਦਾ, ਤੁਸੀਂ ਫਿਰ ਉਹਦੇ ਵਿੱਚ ਗਲਤ ਹੋ ਜੂ, ਤੁਸੀਂ ਆਪ ਪੁੱਛ ਕੇ ਆਇਓ, ਜਾ ਕੇ ਵੇਖ ਕੇ ਆਇਓ। ਹਾਂਜੀ, ਤੇ ਆਹ ਲਿਖਤੀ ਰੂਪ 'ਚ ਇਹਦੀ ਡਿਟੇਲ ਮਿਲੀ ਆ ਬਾਈ। ਇਹ ਗੱਲ ਦਾ ਮੈਂ ਵਾਅਦਾ ਕਰਦਾ, ਕਿਉਂਕਿ ਮੈਂ ਤੁਹਾਨੂੰ ਵੀਡੀਓ ਬਣਾਉਣ ਤੋਂ ਪਹਿਲਾਂ ਸਾਰੀ ਸੱਚਾਈ ਜਾਣਨੀ ਆ ਬਾਈ, ਜਾਣੀ ਆ। ਫੋਨ ਲਾ ਕੇ ਰਸਾਲ ਸਿੰਘ ਤੋਂ ਪੁੱਛਿਆ, ਜਿੱਥੋਂ ਇਹ ਕੱਟੇ ਆਏ ਆ ਉੱਥੋਂ ਪੁੱਛਿਆ, ਫਿਰ ਮੈਂ ਵੀਡੀਓ ਫਿਲਮਾਉਣ ਲੱਗਾ ਵਾਂ। ਆਪਣਾ ਉਹ ਆਦਤ ਨਹੀਂ ਗੀ ਹੈਗੀ ਵੀ ਤੁਹਾਡੇ ਪੈਸੇ ਲਵਾ ਦਈਏ ਬਿਨਾਂ ਕੰਮ ਤੋਂ। ਬੇਸ਼ੱਕ ਵੀਡੀਓ ਆਪਣੇ ਚੈਨਲ ਤੇ ਤੁਹਾਨੂੰ ਘੱਟ ਮਿਲ ਜਾਣਗੀਆਂ, ਪਰ ਮਿਲਣਗੀਆਂ ਜਿੰਨੀਆਂ ਵੀ, ਉਹ ਸੱਚਾਈ ਦੀਆਂ ਮਿਲਣਗੀਆਂ, ਕਿ ਤੁਸੀਂ ਪਿਆਰ ਹੀ ਮੇਰੀ ਸੱਚਾਈ ਨੂੰ ਦਿੱਤਾ ਵਾ। ਤੁਸੀਂ ਜੇ ਮੈਨੂੰ ਅੱਜ ਜਾਣਨ ਲੱਗੇ ਆ ਤਾਂ ਉਹ ਮੇਰੀ ਸੱਚਾਈ ਕਰਕੇ ਜਾਣਨ ਲੱਗੇ ਆ, ਤੇ ਮੈਂ ਉਹ ਤੁਹਾਡਾ ਕਦੇ ਵੀ ਕਲੰਕ ਨਹੀਂ ਲੱਗਣ ਦਊਂਗਾ ਆਪਦੇ ਆਪ ਨੂੰ ਕਿ ਮੈਂ ਝੂਠ ਮਾਰ ਕੇ ਕਿਸੇ ਵੀ ਸਾਹਣ ਦੀ ਵੀਡੀਓ ਬਣਾ ਦਿਆਂ, ਕਿਸੇ ਵੀ ਕੱਟੇ ਦੀ ਜਾਂ ਕਿਸੇ ਵੀ ਝੋਟੀ ਦੀ ਵੀਡੀਓ ਬਣਾ ਦਿਆਂ। ਆਜੋ, ਹੁਣ ਇਹਦੀ ਮੈਂ ਪਿਓ ਵਾਲੀ ਲਾਈਨ ਤੁਹਾਨੂੰ ਮੈਂ ਦੱਸ ਹੀ ਦਿੱਤੀ ਆ ਵੀ ਡਾਇਮੰਡ ਦਾ ਬੱਚਾ ਤੇ ਉਹ ਬੱਚੇ ਦਾ ਇਹ ਗਾਂ ਬੱਚਾ। ਇਹਦੀ ਮਾਂ ਦਾ ਦੁੱਧ ਦੀ ਚਵਾਈ ਆ ਜਿਹੜੀ ਉਹ 23 ਕਿਲੋ ਦੀ ਆ। ਜਿੱਥੋਂ ਖਰੀਦਿਆ, ਜਦੋਂ ਤੁਸੀਂ ਕੱਟਾ ਖਰੀਦਣ ਲੱਗੇ ਧਰਮਾ ਬਾਈ, ਇਹ ਗੱਲ ਧਰਮੇ ਬਾਈ ਪ੍ਰੋਪਰ ਮਤਲਬ ਘਰੇ ਲੈ ਕੇ ਜਾਏਂਗੇ ਨਾ ਅਗਲੇ ਦੇ?
ਬਾਈ ਜੀ, ਪਹਿਲੀ ਬੇਨਤੀ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਈ, ਸਰਬੇ ਦੇ ਚੈਨਲ ਦੇਖਣ ਵਾਲਿਆਂ ਨੂੰ, ਵੀਰ ਭਰਿਆਂ ਨੂੰ ਪਿਆਰ ਭਰੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਵੀ ਆਪਾਂ ਜਿੰਨੀਆਂ ਵੀਡੀਓ ਪਾਈਆਂ ਬਈ ਸਰਬੇ ਦੇ ਚੈਨਲ ਤੇ ਵੀਰੇ, ਜਿੰਨੀਆਂ ਅਮਰਜੀਤ ਦੇ ਵੀ ਪਾਈਆਂ, ਆਪਾਂ ਅਜੇ ਤੱਕ ਕਿਸੇ ਮਾਂ ਦਾ ਜਾਂ ਪਿਓ ਦਾ ਕਿਸੇ ਆਪਾਂ ਜਾਨਵਰ ਦਾ ਨਾਂ ਨਹੀਂ ਦੱਸਿਆ।
ਜੀ ਜੀ, ਨਹੀਂ ਬੋਲਿਆ, ਕੋਈ ਸ਼ੱਕ ਨਹੀਂ
ਆਪਾਂ ਭਾਵੇਂ ਵੀਡੀਓ ਚੈੱਕ ਕਰ ਲਿਓ, ਜੇ ਕਿਸੇ ਨੇ ਅੱਜ ਦੱਸਿਆ ਤਾਂ ਆਪਾਂ ਦੱਸਾਂਗੇ ਵੀਰੇ, ਕਿਉਂਕਿ ਗੱਲ ਦੇ ਫਿਰ ਬਹੁਤ ਗੱਲਾਂ ਬਣ ਜਾਂਦੀਆਂ ਐਵੇਂ।
ਜੀ। ਜੀ ਬਿਲਕੁਲ ਜੀ ਜੀ, ਬਿਲਕੁਲ ਜੀ।
ਹੁਣ ਨਾਮੀ ਮੱਝ ਹੈ, ਨਾਮੀ ਸਾਨ ਹੈ, ਕਿਸੇ ਦਾ ਨਾਂ ਨਹੀਂ ਲੈਣਾ।
ਹਾਂ
ਬਾਕੀ ਸਰਬੇ ਬਾਈ ਤੂੰ ਆਪ ਹੀ ਗੱਲ ਕਰ ਲਈ ਹੈ।
ਜੀ
ਜੇ ਕੋਈ ਪੁੱਛਣਾ ਚਾਹੂਗਾ ਵੀ ਹੋਰ ਵੀ ਸ਼ੱਕ ਕੱਢਣਾ ਕਿਸੇ ਨਾਲ, ਬੇਸ਼ੱਕ ਮੇਰੇ ਕੋਲੇ ਆ ਕੇ ਮੈਂ ਮੇਰੇ ਫੋਨ ਤੋਂ ਭਾਵੇਂ ਫੋਨ ਲਾ ਲਾ, ਭਾਵੇਂ ਬਾਈ ਆਪ ਲਾ ਲਵੇ ਫੋਨ ਤੇ ਗੱਲ ਕਰ ਸਕਦੇ ਆ, ਠੀਕ ਹੈ ਨਾ?
ਜੀ, ਹਾਂ ਹਾਂ, ਬਿਲਕੁਲ ਸਿਆਣੀ ਗੱਲ ਆ ਵੀ ਇਹਦੇ ਵਿੱਚ ਕਿਹੜਾ ਕੋਈ ਝੂਠ, ਨਫਾ ਲੈਣਾ ਉਹ ਚੀਜ਼ ਦਾ ਲੈਣਾ ਬਾਈ।
ਹਾਂ ਠੀਕ ਹੈ, ਆਪਾਂ ਕਹੇ
ਜਿਨ੍ਹਾਂ ਦੇ ਘਰੋਂ ਖਾਲੀ ਆਏ ਆ ਉਹਨਾਂ ਦੇ ਆਪਾਂ ਬਾਈ ਕਹਿੰਦਾ ਮੈਂ ਨੰਬਰ ਇੱਥੇ ਆ ਕੇ ਦੇ ਦੂੰਗਾ,
ਹਾਂ
ਇੱਥੇ ਵੀ
ਹਾਂ, ਜਿੱਥੋਂ
ਗੱਲ ਕਰ।
ਇੱਥੇ ਆ ਕੇ ਨੰਬਰ ਦੇਊਂਗਾ,
ਇਹ ਕੱਟੇ ਆਏ ਆ ਬਾਈ ਉੱਥੋਂ ਵੀ ਤੁਸੀਂ ਪੁੱਛ ਲਿਓ ਬਾਈ, ਬਾਹਲੀ ਗੱਲ ਹੋਈ ਤਾਂ ਤੁਸੀਂ ਬਾਈ ਧਰਮੇ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਵੀ ਮੈਂ ਤਸੱਲੀ ਕੀਤੀ ਆ, ਤੁਸੀਂ ਵੀ ਕਰਕੇ।
ਇੱਥੇ ਆ ਜਾਓ।
ਹੁਣ ਬਾਈ ਕੱਟੇ ਬਾਰੇ ਵੇਖੋ ਇੱਕ ਵਾਰੀ, ਕੱਟੇ ਦਾ ਪੁੜਾ ਬੜਾ ਕਮਾਲ ਆ, ਕੱਟੇ ਦੀ ਖੜਨੀ। ਲੈ ਵੀ ਧਰਮੇ ਕੱਟਾ ਬਾਹਰ ਕੱਢ ਕੇ ਲਿਆ ਕੇ ਦੀ ਫੇਰ ਕਰਦੇ ਗੱਲ ਆਪਾਂ, ਇਹਦੇ ਸੁਭਾਅ ਦੀ ਗੱਲ ਕਰ ਲੈਂਦੇ ਆ, ਇਹਦੀ ਖੜਨੀ ਦੀ, ਕਿਉਂਕਿ ਚੀਜ਼ ਆ ਜਿਹੜੀ ਬਈ ਉਹ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਹੀਰਾ ਰੂੜੀਆਂ ਤੇ ਪਛਾਣਿਆ ਜਾਂਦਾ ਹੁੰਦਾ।
ਬਾਅਦ ਸੁਭਾਅ ਤਾਂ ਬਾਈ ਰੱਸਾ ਉੱਤੇ ਛੱਡ ਦਿਓ ਕਿਤੇ ਇਹਨੂੰ ਤੋਰੀਏ ਘਰ ਹੈਂ
ਇੱਧਰ ਨੂੰ ਕੱਢ ਲਾ ਬੇਸ਼ੱਕ, ਜਿੱਧਰ ਨੂੰ ਮਰਜ਼ੀ ਲੈ ਜਾ ਧਰਮੇ ਬਾਈ। ਬਾਈ ਜਿੰਦੂ ਬਸ ਸਾਈਡ ਤੇ ਹੋ ਜੀ ਵੀਰ ਆਪਣ ਕੇ, ਇੱਧਰ ਨੂੰ ਆ ਜਾ। ਆ ਲੈ ਵੀਰੇ, ਹੁਣ ਵੇਖੀ ਕਰਾਂ ਦੀ, ਆਹ ਵੇਖੋ ਬਾਈ ਕਰਮਾਂ ਵਾਲਾ ਨਾ। ਬਹੁਤ ਖੁੱਲਾ ਡੁੱਲਾ ਕੱਟਾ, ਥੋੜਾ ਜਿਹਾ ਜਿਵੇਂ ਆਪਾਂ ਕਹਿ ਦਿੰਦੇ ਨਾ ਕਿਤੇ ਨਾ ਕਿਤੇ ਸਾਂਭ ਸੰਭਾਲ ਲਓ ਮਾੜਾ ਜਿਹਾ ਦਿੱਕਤ ਪੈ ਗਈ ਕੱਟੇ ਨੂੰ, ਨਹੀਂ ਤਾਂ ਕੱਟੇ ਦੀ ਮੰਨ ਲਾ ਗਰੋਥ ਆ ਜਿਹੜੀ, ਕੱਟੇ ਦੀ ਚਮੜੀ ਆ ਜਿਹੜੀ, ਕੱਟੇ ਦੇ ਵਿੱਚ ਮਤਲਬ ਠੰਡਾ ਪਾਣਾ ਜੈਲਾ ਪਾਣਾ ਉਹ ਤੁਹਾਨੂੰ ਦਿਸਦਾ ਹੋਊਗਾ, ਨਹੀਂ ਤਾਂ ਇਹੋ ਜਿਹੇ ਕੱਟੇ ਜਵਾਨੀ ਦੇ ਵਿੱਚ ਨਾ ਟੱਪੂ ਟੱਪੂ ਬਹੁਤ ਕਰਦੇ।
ਬਾਈ, ਸੀਲ ਠੰਡਾ ਤਾਂ ਨਾ ਪੁੱਜ ਕੇ ਹੀ ਹੈ। ਬਸ ਪੁੱਤ।
ਇਹਨੂੰ ਕਰਮ ਵਾਲੇ ਨੂੰ ਕੋਈ ਪਤਾ ਨਹੀਂ ਬਈ ਕਿੱਥੇ ਖੜਨਾ ਕਿੱਥੇ ਨਹੀਂ। ਦੇਖੋ ਕਿਹੜਾ ਦੀ ਬਈ ਪੈਰਾਂ ਪੂਰਾਂ ਦੀ ਥੱਲੋਂ ਬਹੁਤ ਚੰਗਾ, ਸਿੰਗੀ ਬੜੀ ਚੰਗੀ ਆ, ਅੱਖ ਬਹੁਤ ਚੰਗੀ ਆ। ਰੇਟ ਧਰਮੇ ਬਾਈ ਨਾਲ ਆਪਾਂ ਗੱਲ ਕਰ ਲਾਂਗੇ ਕਿੰਨੇ ਦੇ ਦੇਣੇ ਆ। ਜੋੜਾ ਲੈਣਾ ਹੋਇਆ ਜੋੜਾ ਲੈ ਲਿਓ, ਕੱਲਾ ਲੈਣਾ ਹੋਇਆ ਕੱਲਾ ਲੈ ਲਿਓ।
ਬਾਕੀ ਦੰਦ ਵੀ ਭਾਵੇਂ ਦਿਖਾ ਦਿਓ ਬਈ ਇਹਦੀ, ਦੰਦ ਦਿਖਾ ਦਿਓ, ਬਰਾਬਰ ਨਹੀਂ ਕਿਤੇ ਦੰਦ ਵਾਲੇ, 2 ਸਾਲ ਤੋਂ ਥੋੜਾ ਜਿਹਾ ਉੱਤੇ ਹੈਗਾ।
ਹਾਂ ਠੀਕ ਹੈ ਬਾਈ, ਹਾਂ ਆ ਲੈ ਵੇਖ ਲਓ, ਨਹੀਂ ਤਾਂ ਮੂੰਹ ਨਹੀਂ ਕੱਟਾ ਫੜਾਉਂਦਾ ਹਨਾ ਬਾਈ।
ਹਾਂ ਇਹਦਾ ਵੀ ਬਾਈ ਜੋ ਮਰਜ਼ੀ ਕਰੀ ਜਾ ਇਹਦੇ ਨਾਲ ਤਾਂ ਭਾਵੇਂ ਗੱਲ ਹੀ ਚੱਕਰ ਹੀ ਕੋਈ ਨਹੀਂ ਇਹਨੂੰ, ਭਲਾ ਮਾਨਸੀ ਹੈ।
ਹਾਂ ਧਰਮੇ ਤੇਰੇ ਵਰਗਾ ਹੀ ਆ ਭਲਾ ਮਾਨਸ ਜਮਾਂ ਹਨਾ। ਅੱਛਾ ਧਰਮੇ ਇਹਦਾ ਰੇਟ ਬਾਈ?
ਰੇਟ ਬਾਈ ਜੋੜੇ ਦਾ ਕਰਾਉਣਾ ਤਾਂ ਜੋੜੇ ਦਾ ਵੀ ਹੋ ਜਾਊਗਾ, ਜੇ ਅੱਡ ਅੱਡ ਹੋਇਆ ਅੱਡ ਅੱਡ ਵੀ ਕਰ ਲਾਂਗੇ।
ਹਾਂ ਕੱਲੇ ਦਾ ਕਿੰਨਾ ਬਾਈ ਇਹਦਾ?
ਮੈਂ ਕਹਿੰਦਾ ਫੋਨ ਤੇ ਕਰ ਲਾਂਗੇ।
ਚੱਲ ਫੋਨ ਤੇ ਕਰ ਲਈ, ਕੋਈ ਸ਼ੱਕ ਨਹੀਂ, ਕੋਈ ਫੋਨ ਤੇ
ਹੈਂ ਫੋਨ ਤੇ ਠੀਕ ਹੈ। ਹਾਂ
ਲੈ। ਤੇ ਆ ਗਿਆ ਮਿੱਤਰੋ 2 ਨੰਬਰ ਤੇ ਕੱਟਾ। ਇਹ ਬੂ ਫਾਰਮ ਆ ਜਿਹੜਾ ਲੁਧਿਆਣੇ ਯੂਨੀਵਰਸਿਟੀ, ਉੱਥੋਂ ਦੇ ਮਿੱਤਰੋ ਜਿਹੜਾ ਪਾਰਸ ਸਾਹਣ ਆ 277 ਨੰਬਰ, ਉਹ ਪਾਰਸ ਸਾਹਣ ਦਾ ਇਹ ਜਿਹੜਾ ਬੱਚਾ ਮਿੱਤਰੋ ਹਿਸਾਰ ਦਾ ਆ ਗਿਆ। ਘਰ ਦਾ ਮਾਂ ਦਾ ਜਿਹੜਾ ਦਿਨ ਦਾ ਦੁੱਧ ਰਿਕਾਰਡ, ਘਰ ਦਾ ਰਿਕਾਰਡ ਆ ਜਿਹੜਾ, ਉਹ ਇਹਦੀ ਮਾਂ ਦਾ ਹੈਗਾ 19 ਕਿਲੋ 500 ਗ੍ਰਾਮ ਬਾਈ। ਇਹ ਪਾਰਸ ਬੁੱਲ ਜਿਹੜਾ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਬਹੂ ਫਾਰਮ ਦੇ ਵਿੱਚ ਆ, ਉਹ ਬੁੱਲ ਦਾ, ਕਿਤੇ ਦੂਜੇ ਪਾਰਸ ਦਾ ਨਾ ਸਮਝ ਲਓ ਜਿਹੜਾ ਬਾਈ ਪਿੰਦੀ ਸਿੱਧੂ ਦੇ ਕੋਲੇ, ਉਹ ਪਾਰਸ ਦਾ ਨਹੀਂਗਾ ਇਹ। ਟੇਢਾ ਕੱਟ, ਚਾਰੇ ਪੈਰ ਤੇ ਮਿੱਤਰੋ ਪੁੜੇ ਪਾੜੇ ਵੱਲੋਂ ਬੱਚਾ ਅੱਜ ਹੀ ਜਾ ਕੇ ਭਾਵੇਂ ਦੀ ਜੰਗੀ ਜਾਣੇ ਮੇਲੇ ਦੇ ਵਿੱਚ ਖਿਲਾਰ ਦਿਓ ਜਾ ਕੇ। ਤੇ ਮੇਰਾ ਮਨ ਕਹਿੰਦਾ ਵੀ ਜਿੱਤ ਹਾਰ ਤਾਂ ਮੁਕੱਦਰਾਂ ਦਾ ਹਿੱਸਾ, ਪਰ ਇੱਕ ਵਾਰੀ ਦੁਨੀਆ ਕੱਟੇ ਨੂੰ ਦੇਖੂਗੀ ਜ਼ਰੂਰ ਜਿੱਧਰ ਦੀ ਲੰਘੂਗਾ। ਬੜਾ ਸ਼ਾਨਦਾਰ ਤੇ ਬੜਾ ਚਮਕਦਾਰ ਤੇ ਬੜਾ ਬਿਊਟੀਫੁਲ ਕੱਟਾ ਮਿੱਤਰੋ। ਇਹਦਾ ਵੀ ਰਿਕਾਰਡ, ਇਹ ਵੀ ਚੋਹਲਾ ਸਾਹਿਬ ਦੇ ਵਿੱਚੋਂ ਹੀ ਆਇਆ।
ਮਸਤੀ ਬੜੀ ਹੈ,
ਇਹਨਾਂ ਦੀ ਉਹ ਮਾਂ ਦੇ ਘਰ ਦਾ, ਇਹ ਪਿਓ ਵਾਲੇ ਪੱਖ ਤੋਂ ਪਾਰਸ ਦਾ ਬੱਚਾ, ਮਾਂ ਦਾ 19 ਕਿਲੋ 500 ਗ੍ਰਾਮ ਦਾ ਰਿਕਾਰਡ। ਲਿਆਈ ਬਾਹਰ ਨੂੰ ਵੀਰੇ, ਇਹਨੂੰ ਵੀ ਤੋਰ ਦੀਂ ਮਾੜਾ ਜਿਹਾ। ਕੱਟੇ ਦੀ ਸ਼ਾਈਨਿੰਗ ਦੀ ਹਨਾ, ਬੜੀ ਜ਼ਬਰਦਸਤ ਸ਼ਾਈਨਿੰਗ ਹੈ ਕੱਟੇ ਦੀ ਬਾਈ, ਇਹ ਗੱਲ ਮੰਨਣੀ ਪਊਗੀ।
ਮਸਤੀ ਬੜੀ ਬਈ ਕੱਟਿਆਂ 'ਚ ਬਈ।
ਬੜਾ ਖੁੱਲਾ ਡੁੱਲਾ ਕੱਟਾ ਪਿੰਡੇ ਦਾ ਤੇ ਬੜਾ ਕਰਮਾਂ ਵਾਲਾ ਜਿਹੜਾ।
ਇੱਧਰੋਂ ਤੋਰਦੇ ਆ, ਆ ਥਾਂ ਵਧੀਆ ਹੈ ਕੱਟੇ। ਆ ਜਾ ਇੱਧਰ, ਆ ਜਾ ਪੁੱਤ, ਆ ਜਾ, ਆ ਜਾ ਟੇਡੇ ਕੱਟ ਵਾਲਿਆ, ਆ ਜਾ ਪੁੱਤ।
ਬਾਕੀ ਮੈਂ ਪਹਿਲਾਂ ਵੀ ਕਹਿਣਾ ਹੁਣਾ, ਚੀਜ਼ ਤਾਂ ਚੀਜ਼ ਹੀ ਆ ਬਾਈ। ਬਾਕੀ ਪ੍ਰਮਾਤਮਾ ਸੁੱਖ ਰੱਖੇ ਇਹਨੂੰ, ਚੜ੍ਹਦੀ ਉਮਰ ਇਹਦੀ, ਜਵਾਨੀਆਂ ਮਾਣੇ, ਵੱਡੀ ਉਮਰ ਕਰੇ ਇਹਦੀ, ਅੱਗੇ ਨਾ ਅੱਗੇ ਕੁਝ ਕਰਕੇ ਜਾਊਗਾ ਇਹ। ਵੇਖੋ ਕਿਹੜਾ ਦੀ ਬਾਈ। ਹੂੰ ਕਹਿ ਰਹੇ ਪਿੰਡੇ ਦੇ ਵਿੱਚ ਬਹੁਤ ਖੜਨਾ ਖੁੜਨਾ।
ਢਿੱਲਾਂ ਢੁੱਲਾਂ ਬੜੀਆਂ ਬਈ ਕੱਟੇ 'ਚ, ਢਿੱਲਾਂ ਬਾਲੀਆਂ, ਸਾਰਾ ਸਰੀਰ ਹੀ ਪੋਲਾ ਜਮਾਂ ਹੀ।
ਲਿਆ ਬਾਈ, ਮੋੜ ਲਿਆ ਵੀਰੇ। ਬੜੀ ਕਮਾਲ ਇਹਦੀ ਜਿਹੜੀ ਕਰਮਾਂ ਵਾਲੇ ਦੀ ਬਣਤਰ ਆ ਬਣਦੀ ਧਰਮੇ ਬਾਈ ਬਸ ਕੋਈ ਗੱਲ ਨਹੀਂ।
ਮਸਤੀ ਮੁਸਤੀ ਤੋਰਾ ਤੁਰਾ, ਖੜਨੀ ਖੁੜਨੀ ਬਹੁਤ ਚੰਗੀ ਹੈ, ਜਿਵੇਂ ਮਰਜ਼ੀ ਲਈ ਫਿਰੋ ਬਾਈ ਜਿਵੇਂ।
ਹੂੰ ਰੇਟ ਦੋਵਾਂ ਦਾ ਹੀ ਫੋਨ ਦੇ ਉੱਤੇ ਹੋ ਜਾਊਗਾ। ਜੋੜਾ ਲੈਣਾ ਹੋਇਆ ਜੋੜਾ ਲੈ ਲਿਓ, ਕੱਲਾ ਕੱਲਾ ਲੈਣਾ ਹੋਇਆ ਕੱਲਾ ਕੱਲਾ ਲੈ ਲਿਓ। ਧਰਮੇ ਨੇ ਕੀਮਤ ਲਾ ਕੇ ਖਰੀਦਿਆ ਵਾ, ਕੋਈ ਇਹ ਮੁਫਤ ਨਹੀਂ ਲਿਆਂਦਾ, ਇਹਨਾਂ ਨੇ ਪੈਸੇ ਭਰੇ ਆ। ਤੁਹਾਨੂੰ ਇਹਨਾਂ ਦੇ ਪੈਸੇ ਵੀਰੇ ਭਰਨੇ ਪੈਣਗੇ, ਕਿਉਂਕਿ ਚੀਜ਼ ਲੈਣੀ ਆ ਨਾ ਬਾਈ ਤਾਂ ਘਰੇ ਬਰੀਡ ਤਿਆਰ ਕਰਨੀ ਆ। ਇੱਕ ਬੱਚਾ ਪਹਿਲਾਂ ਟੀਕਾ ਭਰਾਉਣੇ ਆ ਚੰਗਾ, ਫਿਰ ਪੈਦਾ ਹੁੰਦਾ, ਫਿਰ ਦੁੱਧ ਪਿਆਉਣਾ ਪੈਂਦਾ, ਫਿਰ ਫੀਡ ਖਵਾਉਣੀ ਫਿਰਦੀ, ਫਿਰ ਜਾ ਕੇ ਕਿਤੇ ਮਾਲੀ ਬਣਦਾ ਵਾ। ਧਰਮੇ ਨੰਬਰ ਕਿੰਨਾ ਆ ਗਿਆ ਬਾਈ
ਨੰਬਰ ਆਪਣਾ ਵੀਰੇ 88728 09593 ਬਈ,
ਜੀ? ਇੱਕ ਵਾਰੀ ਹੋਰ ਆਉਂਦੀ ਹੈ ਵੀਰੇ ਜੀ।
88728 09593 ਹੈ।
ਠੀਕ ਆ ਬਾਈ, ਇਹ ਬਾਈ ਜਿਹੜਾ ਨੰਬਰ ਆ ਬਾਈ ਦਾ, ਗੱਲਬਾਤ ਕਰ ਲਿਆ ਜੇ।
ਹਾਂਜੀ।
ਪਿੰਡ ਜਿਹੜਾ ਵਾੜਾ ਭਾਈ ਕਾ, ਜ਼ਿਲ੍ਹਾ ਫਿਰੋਜ਼ਪੁਰ, ਧਰਮਾ ਲੋਹਾਰ। ਤੁਸੀਂ ਬਣਾ ਲਿਓ ਵਿਚਾਰ, ਸਾਰੀ ਡਿਟੇਲ ਲੈਤੀ ਆ। ਅਗਲੀ ਕਾਰਵਾਈ ਤੁਸੀਂ ਵੀ ਕਰ ਲਿਓ ਖੁਦ ਆ ਕੇ, ਤੁਹਾਨੂੰ ਤਸੱਲੀ ਹੋ ਜੂਗੀ। ਮੈਂ ਤਸੱਲੀ ਕਰਕੇ ਵੀਡੀਓ ਬਣਾਈ ਆ।